ਤੁਸੀਂ ਦੇਖ ਰਹੇ ਹੋ G D B News ਤੇ ਮੈਂ ਤੁਹਾਡਾ ਆਪਣਾ mohindrpalloomba। ਅਹ ਦੋਸਤੋ, ਪਿਛਲੇ ਡੇਢ ਦੋ ਸਾਲ ਤੋਂ ਇੱਕ ਰੌਲਾ ਬੜਾ ਤੁਸੀਂ ਸੁਣਿਆ ਹੋਵੇਗਾ ਭਾਰਤਮਾਲਾ ਪ੍ਰੋਜੈਕਟ ਬਾਰੇ। ਕੇਂਦਰ ਸਰਕਾਰ ਵੱਲੋਂ ਜਦੋਂ ਭਾਰਤਮਾਲਾ ਪ੍ਰੋਜੈਕਟ ਦਾ ਨੋਟੀਫਿਕੇਸ਼ਨ ਕੀਤਾ ਗਿਆ ਤਾਂ ਪ੍ਰਸ਼ਾਸਨ ਦੇ ਵਿੱਚ ਬੈਠੇ ਕੁਝ ਚਲਾਕ ਲੋਕਾਂ ਨੇ ਇੱਥੋਂ ਜਿੱਥੋਂ ਲੰਘਣੀਆਂ ਸੀ ਸੜਕਾਂ ਇਹ, ਉਹਦੇ ਨੇੜੇ ਜ਼ਮੀਨਾਂ ਖਰੀਦ ਲਈਆਂ ਤੇ ਉਹਨਾਂ ਜ਼ਮੀਨਾਂ ਨੂੰ ਕਮਰਸ਼ੀਅਲ ਦਿਖਾ ਕੇ ਉਸ ਤੋਂ ਬਾਅਦ ਸਰਕਾਰ ਦੇ ਨਾਲ ਇੱਕ ਵੱਡਾ ਘਪਲਾ ਅੰਜਾਮ ਦਿੱਤਾ ਗਿਆ। ਸੋ ਸਾਡੇ ਵਿਸਲ ਬਲੋਅਰ ਨੇ ਸਾਰਜ ਸਿੰਘ ਸੰਧੂ ਜੀ, ਜਿਨ੍ਹਾਂ ਨੂੰ ਅਸੀਂ ਕਾਲਾ ਸੰਧੂ ਵੀ ਕਹਿੰਦੇ ਆ, ਜੋ ਕਿ ਪ੍ਰਾਪਰਟੀ ਡੀਲਰ ਦੇ ਤੌਰ ਤੇ ਕੰਮ ਕਰਦੇ ਨੇ ਧਰਮਕੋਟ ਦੇ ਵਿੱਚ, ਸੋ ਉਹਨਾਂ ਵੱਲੋਂ ਇਹ ਕੇਸ ਹੈ ਜਿਹੜਾ ਧਿਆਨ ਦੇ ਵਿੱਚ ਲਿਆਂਦਾ ਗਿਆ ਸੀ ਔਰ ਅੱਜ ਜਿਹੜਾ ਹੈਗਾ ਇਹ ਐਫ ਆਈ ਆਰ ਦੇ ਰੂਪ ਦੇ ਵਿੱਚ ਸਾਹਮਣੇ ਆਇਆ। ਤਾਂ ਵਿਜੀਲੈਂਸ ਦੀ ਜਾਂਚ ਤੇ ਪੁਲਿਸ ਵੱਲੋਂ ਇੱਕ ਐਫ ਆਈ ਆਰ ਦਰਜ ਕੀਤੀ ਗਈ ਹੈ ਜ਼ੀਰੋ ਇੱਕ ਸੌ ਇੱਕ ਨੰਬਰ ਮਿਤੀ ਸੋਲਾਂ ਛੇ ਚੌਵੀ ਨੂੰ, ਜਿਹੜੀ ਕਿ ਪਟਵਾਰੀ ਨਵਦੀਪ ਸਿੰਘ ਤੇ ਇੱਕ ਦਿਲਖੁਸ਼ ਕੁਮਾਰੀ ਜੋ ਕਿ ਕਿਸ਼ਨਪੁਰਾ ਵਾਸੀ ਹੈ, ਇਹਨਾਂ ਦੋਹਾਂ ਪਰਚਾ ਦਰਜ ਕੀਤਾ ਗਿਆ ਅੰਡਰ ਸੈਕਸ਼ਨ ਚਾਰ ਸੌ ਵੀਹ, ਚਾਰ ਸੌ ਪੈਂਹਠ, ਚਾਰ ਸੌ ਸਤਾਹਠ, ਚਾਰ ਸੌ ਇਕਹੱਤਰ ਤੇ ਇੱਕ ਸੌ ਵੀਹ ਬੀ। ਸੋ ਇਹਨਾਂ ਧਾਰਾਵਾਂ ਦੇ ਤਹਿਤ ਇਹ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਹੈ। ਸੋ ਇਸ ਐਫ ਆਈ ਆਰ ਦਾ ਜੇਕਰ ਅਸੀਂ ਸਿਹਰਾ ਬੰਨਣਾ ਹੋਵੇ ਤਾਂ ਉਹ ਸਾਰਜ ਸੰਧੂ ਦੇ ਸਿਰ ਤੇ ਵੱਜਦਾ, ਕਿਉਂਕਿ ਇਹਨਾਂ ਨੇ ਇਹ ਕਰਪਸ਼ਨ ਦਾ ਮੁੱਦਾ ਜਿਹੜਾ ਉਹਨੂੰ ਉਜਾਗਰ ਕੀਤਾ ਸੀ। ਸੋ ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਸਾਰਜ ਸੰਧੂ ਜੀ ਨੂੰ। ਅਹ ਸੰਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ G D B News ਤੇ।
ਧੰਨਵਾਦ ਜੀ ਤੁਹਾਡਾ, ਸਾਨੂੰ ਸਮਾਂ ਦਿੱਤਾ ਜੀ। ਸਾਡੀ ਵੀ ਚਲੋ ਕੋਈ ਕਿਸੇ ਕੋਈ ਗੱਲ ਸੁਣੇਗਾ ਜੀ।
ਅਹ ਸੰਧੂ ਸਾਹਿਬ, ਤੁਹਾਡੀ ਗੱਲ ਲਗਾਤਾਰ ਹੀ ਸੁਣਦੇ ਆ ਰਹੇ ਸੀਗੇ, ਤੁਸੀਂ ਫੇਸਬੁੱਕ ਤੇ ਵੀ ਲਾਈਵ ਹੋ ਕੇ ਬਹੁਤ ਵਾਰੀ ਜਿਹੜਾ ਹੈਗਾ ਇਹ ਗੱਲਬਾਤ ਕੀਤੀ ਹੈ, ਪਰ ਬਹੁਤੇ ਲੋਕ ਤੁਹਾਡੀ ਇਸ ਗੱਲ ਤੇ ਯਕੀਨ ਨਹੀਂ ਸੀ ਕਰਦੇ, ਜਦ ਕਿ G D B News ਵੱਲੋਂ ਪਹਿਲਾਂ ਵੀ ਇਸ ਸੰਬੰਧ ਵਿੱਚ ਜਿਹੜਾ ਹੈਗਾ ਖਬਰਾਂ ਪ੍ਰਕਾਸ਼ਿਤ ਕੀਤੀਆਂ, ਪਰ ਆਮ ਲੋਕ ਹੈ ਜਿਹੜੇ ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਸ਼ਾਇਦ ਸਾਰਜ ਸੰਧੂ ਐਵੇਂ ਹੀ ਰੌਲਾ ਪਾਈ ਜਾਂਦਾ। ਸੋ ਅੱਜ ਉਹਨਾਂ ਲੋਕਾਂ ਨੂੰ ਇਹ ਵਿਸ਼ਵਾਸ ਹੋਇਆ ਹੋਊਗਾ ਕਿ ਵਾਕਈ ਸਾਰਜ ਸੰਧੂ ਦੀ ਗੱਲ ਦੇ ਵਿੱਚ ਦਮ ਸੀ।
ਹਾਂਜੀ,
ਤੇ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੂੰਗਾ ਕਿ ਕੀ ਸੀ ਇਹ ਮਸਲਾ, ਕਦੋਂ ਤੋਂ ਸ਼ੁਰੂ ਹੋਇਆ ਤੇ ਤੁਸੀਂ ਇਹਦੇ ਵਿੱਚ ਕਿਵੇਂ ਇਨਵੋਲਵ ਹੋਏ?
ਵੇਖੋ ਜੀ, ਜਿਹੜੀ ਗੱਲ ਜੇ ਆਪਾਂ ਕਰਦੇ ਹਾਂ ਯਕੀਨ ਦੀ, ਦੇਖੋ ਮੈਂ ਤਾਂ ਇੱਕ ਪ੍ਰੂਫ ਦੇ ਸਕਦਾ, ਸੀਐਮ ਨੂੰ ਦੇਤਾ ਜਾਂ ਵਿਜੀਲੈਂਸ ਨੂੰ ਦੇ ਸਕਦਾ ਵਾਂ, ਤੇ ਜਿਹੜਾ ਤੁਹਾਡਾ ਇੱਕ ਤੀਜੀ ਅੱਖ ਮੀਡੀਆ, ਜਿਹੜੀ ਸਭ ਤੋਂ ਮਾਰ ਪਈ ਆ ਆਪ ਨੂੰ ਮੀਡੀਆ ਦੀ ਪਈ ਆ।
ਹੂੰ ਮੀਡੀਆ, ਯੈਸ,
ਜਿਹੜੀ ਮੀਡੀਆ ਸੱਚ ਵਿਖਾਉਂਦੀ ਨੀ ਗੀ ਤੇ ਉਹਨਾਂ ਦੇ ਪਤਾ ਨਹੀਂ ਕਿਸ ਚੀਜ਼ ਦਾ ਦਬਾਅ ਬਣਾਇਆ ਗਿਆ।
ਹੂੰ
ਹੋਰ ਗੱਲ ਤਾਂ ਸਾਰੀ ਸੱਚ ਹੈ, ਲਿਖਤੀ ਪੜਤੀ ਕੋਈ ਇਹ ਤਾਂ ਹੈ ਹੀ ਨਹੀਂ ਵੀ ਨਹੀਂ, ਠੀਕ ਆ।
ਬਿਲਕੁਲ ਦਸਤਾਵੇਜ਼ੀ ਤੌਰ ਤੇ ਬਿਲਕੁਲ ਸੱਚ ਹੈ।
ਉਸ ਤੋਂ ਜਿਹੜੀ ਤੁਸੀਂ ਕਹਿੰਦੇ ਨੇ ਵੀ ਇਹ ਫੇਸਬੁੱਕ ਤੇ ਦੇਖੋ, ਕਹਿੰਦਾ ਹੱਥ ਨਾ ਆਪਣੇ ਥੂ ਕੋਲ, ਜਦੋਂ ਬੰਦੇ ਦੀ ਕੋਈ ਸੁਣਦਾ ਹੀ ਨਹੀਂ ਫਿਰ ਬੰਦਾ ਰੌਲਾ ਤਾਂ ਪਾਉਂਦਾ ਹੀ ਹੈ, ਠੀਕ ਹੈ ਜੀ।
ਹੂੰ ਰੌਲਾ ਤਾਂ ਪਾਊਗਾ ਜੀ।
ਤੇ ਰੌਲਾ ਵੀ ਬੰਦਾ ਉਹ ਪਾ ਸਕਦਾ ਜਿਹਦੇ ਦਮ ਹੋਵੇ।
ਹੂੰ
ਇਹ ਤਾਂ ਹੈ ਨਹੀਂ ਗਾ ਵੀ ਵੀ ਰੌਲਾ ਪਾਊਗਾ ਭਲਕੇ ਮੇਰੇ ਮੇਰੇ ਤੇ ਕੋਈ ਕੇਸ ਪਾ ਦੇ, ਤੂੰ ਚਾਰ ਸੌ ਵੀਹ ਕੀਤੀ ਕਿ ਤੂੰ ਉਹਦਾ ਰੁਪਈਆ ਖਾ ਗਿਆ। ਰੌਲਾ ਵੀ ਬੰਦਾ ਦਮ ਵਾਲਾ ਪਾ ਸਕਦਾ, ਫੇਸਬੁੱਕ ਤੇ ਲਾਈਵ ਹੋਣਾ ਵੀ ਮਾੜੀ ਮੋਟੀ ਗੱਲ ਨਹੀਂ।
ਬਿਲਕੁਲ ਬਿਲਕੁਲ।
ਜਿਹੜੇ ਇੰਨੇ ਵੱਡੇ ਮਗਰਮੱਛ ਨੇ, ਇਹਨਾਂ ਅੱਗੇ ਮੈਂ ਕੀ ਚੀਜ਼ ਆਂ?
ਸਹੀ ਗੱਲ।
ਮੈਂ ਤਾਂ ਹੁਣ ਵੀ ਕਿਤੇ, ਤੁਹਾਨੂੰ ਪਤਾ ਮੇਰੇ ਸੱਟਾਂ ਲਾਈਆਂ, ਹੁਣ ਵੀ ਕਿਤੇ ਕੋਈ ਟਰੱਕ ਲੰਘਦਾ ਮੈਨੂੰ ਲੱਗਦਾ ਮੇਰੇ ਤੇ ਚੜਨ ਲੱਗਾ, ਜੇ ਕੋਈ ਕਾਰ ਖੜਦੀ ਮੈਨੂੰ ਲੱਗਦਾ ਕੋਈ ਕਿਡਨੈਪਰ ਆ ਗਏ। ਮੇਰੇ ਹਾਲਾਤ ਇਹੋ ਜਿਹੇ ਨੇ। ਚਲੋ ਫਿਰ ਵੀ ਆਪਾਂ ਕਹਿੰਦੇ ਮਹਾਰਾਜ ਵੀ ਸੱਚ ਦਾ ਸੱਚ ਸਾਹਮਣੇ ਆਵੇ, ਸੱਚ ਸਾਹਮਣੇ ਆ ਕੇ ਮੈਂ ਮਰ ਜਾ, ਕੋਈ ਗੱਲ ਨਹੀਂ, ਪਰ ਵਿੱਚ ਵਿਚਾਲੇ ਨਾ ਕੁਝ ਹੋਵੇ।
ਵਿੱਚ ਵਿਚਾਲੇ ਨਾ ਕੁਛ ਹੋਵੇ।
ਆਹ ਗੱਲ ਆ, ਹੋਰ ਗੱਲ ਕੋਈ ਨਹੀਂ। ਤੇ ਬਾਕੀ ਤੁਸੀਂ ਵੇਖੋ, ਸਭ ਤੋਂ ਉੱਤੇ ਆ ਗੁਰੂ ਗ੍ਰੰਥ ਸਾਹਿਬ, ਸਭ ਤੋਂ ਲਾਸਟ ਆ ਸ਼ਮਸ਼ਾਨ ਘਾਟ।
ਬਿਲਕੁਲ।
ਇਹਨਾਂ ਗੁਰੂ ਗ੍ਰੰਥ ਸਾਹਿਬ ਦਾ ਅੱਠ ਕਰੋੜ ਰੁਪਈਆ ਤੇ ਲਾਸਟ ਤੇ ਹੁਣ ਉਨੱਤੀ ਲੱਖ ਸ਼ਮਸ਼ਾਨ ਘਾਟ ਦਾ। ਉਹ ਪੰਜ ਮੈਂਬਰੀ ਕਮੇਟੀ, ਕਿਹੜੇ ਕਿਹੜੇ ਪਿੰਡਾਂ ਦੇ ਮੈਂਬਰ ਆ? ਵੇਖੋ, ਏਦੂ ਗਰੀਬ ਬੰਦਿਆਂ ਦੀ ਗੱਲ ਨਹੀਂ, ਫਿਰ ਉਹ ਬੰਦੇ ਗੁਰਸਿੱਖ ਨੇ, ਫਿਰ ਆਪਾਂ ਕਿਹਨੂੰ ਮਾੜਾ ਕਹੀਏ?
ਗੁਰਸਿੱਖ।
ਆਪਾਂ ਤਾਂ ਚੱਲ ਦੋ ਬੂੰਦਾ ਬੰਦਾ ਕਹਿੰਦਾ ਵੀ ਇਹ ਸ਼ਰਾਬ ਦਾ ਸੇਵਨ ਕਰਦਾ, ਪਰ ਆਪਾਂ ਜੇ ਇਹ ਤਾਂ ਗੱਲ ਹੈ ਨਹੀਂ, ਸ਼ਮਸ਼ਾਨ ਘਾਟ ਦੇ ਤਾਂ ਪੈਸੇ ਨਹੀਂ ਦਿਖਾ ਖਾ ਸਕਦੇ।
ਹੂੰ, ਬਿਲਕੁਲ ਬਿਲਕੁਲ।
ਹਾਂਜੀ।
ਸੋ ਸੰਧੂ ਸਾਹਿਬ ਨੇ ਇਹ ਗੱਲ ਕੀਤੀ ਹੈ ਕਿ ਵੀ ਜਿਹੜਾ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਧਰਮਕੋਟ ਦੀਆਂ ਜ਼ਮੀਨਾਂ ਆਈਆਂ, ਉਹਦੇ ਵਿੱਚ ਗੁਰੂ ਘਰ ਦੀ ਜ਼ਮੀਨ ਸੀ ਵੀ ਸੀ, ਸ਼ਮਸ਼ਾਨ ਘਾਟ ਦੀ ਵੀ ਜ਼ਮੀਨ ਸੀ, ਔਰ ਜਿਹੜੇ ਇਹ ਮੋਹਤਬਰ ਲੋਕ ਜਿਹੜਾ ਸਰਕਾਰ ਵੱਲੋਂ ਪੈਸਾ ਆਇਆ ਇਹਨਾਂ ਜ਼ਮੀਨਾਂ ਦੇ ਇਵਜ਼ ਦੇ ਵਿੱਚ, ਉਹ ਵੀ ਖਾ ਗਏ।
ਹਾਂਜੀ,
ਇਹੀ ਕਹਿਣਾ ਚਾਹੁੰਦੇ ਹੋ ਤੁਸੀਂ। ਸੋ ਇਹ ਇਹ ਜਿਹੜੀ ਮੈਂ ਤੁਹਾਨੂੰ ਜਿਹੜਾ ਸਵਾਲ ਕੀਤਾ, ਆਪਾਂ ਸ਼ੁਰੂ ਸ਼ੁਰੂ ਤੋਂ ਆਪਾਂ ਗੱਲ ਕਰੀਏ ਕਿ ਇਹ ਜਦੋਂ ਘਪਲਾ ਹੋਇਆ, ਤੁਹਾਨੂੰ ਕਿਸ ਤਰ੍ਹਾਂ ਇਹਦੀ ਜਾਣਕਾਰੀ ਮਿਲੀ ਤੇ ਤੁਸੀਂ ਕਿਵੇਂ ਇਸ ਮਸਲੇ ਦੇ ਵਿੱਚ ਇਨਵੋਲਵ ਹੋਏ, ਤੇ ਜਿਹੜੇ ਤੁਸੀਂ ਹਮਲੇ ਵਾਲੀ ਗੱਲ ਕੀਤੀ ਹੈ, ਕਿਉਂਕਿ ਮੈਨੂੰ ਪਤਾ ਤੁਹਾਡੀਆਂ ਲੱਤਾਂ ਵੀ ਤੋੜ ਦਿੱਤੀਆਂ ਗਈਆਂ ਸੀਗੀਆਂ, ਤਾਂ ਉਹ ਉਹ ਕਿਵੇਂ ਅੰਜਾਮ ਦਿੱਤਾ ਗਿਆ ਇਹਨਾਂ ਨੇ?
ਇਹ ਤਾਂ ਵੇਖੋ ਜੀ, ਗੱਲ ਇਸ ਤਰ੍ਹਾਂ, ਉਹ ਜਿਹੜਾ ਕਿੱਲਾ ਅਠਾਰਾਂ ਲੱਖ ਦਾ ਖਰੀਦਿਆ ਸੀ।
ਅੱਛਾ ਜੀ।
ਠੀਕ ਹੈ, ਮੇਰੀ ਵਿੱਚ ਗਵਾਹੀ ਵੀ ਹੋਊਗੀ।
ਹੂੰ ਹੂੰ।
ਠੀਕ ਹੈ, ਚਲੋ ਇਹਨਾਂ ਨੇ ਉਹ ਕਿੱਲੇ ਦਾ ਬਾਰਾਂ ਕਰੋੜ ਮੁੱਲ ਪਵਾਇਆ।
ਅੱਛਾ ਜੀ।
ਠੀਕ ਹੈ ਜੀ, ਇਹਨਾਂ ਨੇ ਨੋਟੀਫਿਕੇਸ਼ਨ ਹੋਇਆ ਪੰਦਰਾਂ ਚ, ਇਹਨਾਂ ਸਾਰੀ ਜ਼ਮੀਨ ਖਰੀਦ ਲਈ।
ਓਕੇ।
ਚਲੋ ਖਰੀਦ ਲਈ, ਉਸ ਤੋਂ ਬਾਅਦ ਇਹ ਸੋਚਦੇ ਵੀ ਸਾਡੇ ਅਸੀਂ ਜੋ ਧਰਮਕੋਟ ਦਾ ਕੰਮ ਅਸੀਂ ਕਰਨਾ ਵਾ, ਵਿੱਚ ਵਿੱਚ ਨਾ ਵੀ ਬੰਦਾ, ਚਲੋ ਮੈਂ ਵੀ ਇੱਕ ਅੱਧਾ ਪਲਾਟ, ਇਹ ਸੌ ਪਲਾਟ ਲੈਂਦੇ, ਮੈਂ ਇੱਕ ਪਲਾਟ ਲੈਣਾ। ਇਹਨਾਂ ਨੂੰ ਵੇਖ ਕੇ ਜਰਣੇ ਮੈਨੂੰ ਦੌਕੇ ਮਾਰਨ ਲੱਗੇ ਕਿਤੇ ਘਰਾਂ ਜਾ, ਉਹ ਮੇਰੇ ਤੇ ਇੱਕ ਉਬਾਲਾ ਹੀ ਉੱਠਿਆ। ਮੈਂ ਇਹਦੀ ਕੋਈ ਚੈਨਲ ਸੱਦ ਕੇ ਇੰਟਰਵਿਊ ਕਰਤੀ, ਇਹਨਾਂ ਨੇ ਮੇਰੇ ਤੇ ਲਾਹਨਤ ਦਾ ਪਰਚਾ ਪਵਾਤਾ।
ਅੱਛਾ ਜੀ।
ਚਲੋ ਮੇਰੇ ਤੇ ਮੈਂ ਇਹਨੂੰ ਉਹਨਾਂ ਮੇਰੀ ਜ਼ਮਾਨਤ ਉਦੋਂ ਹਾਈ ਕੋਰਟੋਂ ਮੈਂ ਉਹਦੀ ਜ਼ਮਾਨਤ ਕਰਾਈ। ਚਲੋ ਮੈਂ ਜੱਜ ਸਾਹਿਬ ਨੂੰ ਕਿਹਾ ਜੀ ਮੈਂ ਤਾਂ ਇੱਕ ਪੰਜ ਸੱਤ ਕਿਲੋ ਗੁੜ ਪਾਇਆ ਵਾ ਤੇ ਇਹਨਾਂ ਦਾ ਸਾਰਾ ਸ਼ਹਿਰ ਹੀ ਲੁੱਟ ਕੇ ਖਾ ਲਿਆ ਪੰਦਰਾਂ ਵੀਹ ਬੰਦੇ। ਜੱਜ ਸਾਹਿਬ ਕਹਿੰਦਾ ਵੀ ਜਾ ਯਾਰ ਤੂੰ, ਤੈਨੂੰ ਕਹਿੰਦਾ ਯਾਰ ਤੂੰ ਵੀ ਜਾ, ਤੈਨੂੰ ਛੱਡਿਆ ਤੇ ਗੱਲ ਇਹ ਆ ਵੀ ਆਪਾਂ ਤਾਂ ਹੁਣ ਵੀ ਜੇ ਜਿੱਥੇ ਮੇਰਾ ਕਸੂਰ ਆ ਆਪਾਂ ਹੱਥ ਜੋੜ ਕੇ ਮੰਨਣਾ।
ਛੱਡਿਆ।
ਇਹਨਾਂ ਨੂੰ ਇਹ ਨਹੀਂ ਹੈਗਾ ਵੀ ਉਹਨੂੰ ਪੈਸੇ ਭਰ ਦੋ, ਉਹਨੂੰ ਪੈਸੇ ਭਰ ਦੋ, ਪਰ ਜੇ ਤੁਸੀਂ ਪੈਸੇ ਖਾਧੇ ਆ ਵੀ ਸਰਕਾਰ ਦਾ ਪੈਸਾ ਮੋੜ ਦੋ।
ਕਮੇਟੀ ਘਰ ਦੇ ਰਾਹ ਖਾ ਗਏ, ਕਮੇਟੀ ਘਰ ਦੇ ਸੇਮ ਵਾਲੇ ਖਾ ਗਏ, ਸੂਏ ਖਾ ਗਏ। ਤੇ ਫਿਰ ਮੈਂ ਆਰਟੀਆਈ ਪਾਉਣਾ, ਕਮੇਟੀ ਘਰ ਕੋਈ ਜਵਾਬ ਨਹੀਂ ਦਿੰਦੀ।
ਹੂੰ
ਫਿਰ ਸੀਐਮ ਸਾਹਿਬ ਨੇ ਇੱਕ ਨੰਬਰ ਜਾਰੀ ਕੀਤਾ ਵੀ ਕਲੋਨੀ ਨਹੀਂ ਇੱਥੇ ਆਪਾਂ ਕਰ ਸਕਦੇ ਵੀਹ ਸੌ ਅਠਾਰਾਂ ਤੋਂ ਬਾਅਦ।
ਹੂੰ
ਫਿਰ ਮੈਨੂੰ ਗ੍ਰੀਵੈਂਸ ਨੰਬਰ ਆ ਗਿਆ।
ਅੱਛਾ।
ਫਿਰ ਫਿਰ ਉੱਥੇ ਐਂ ਕਲੋਨੀਆਂ ਕਰਦੇ ਪਏ ਨੇ ਜਿਵੇਂ ਆਪਾਂ ਦੇਸਾਂ ਦੀ ਬਰਫੀ ਕੱਟੀ ਦੀ।
ਹੂੰ ਬਰਫੀ ਕੱਟਦੇ ਆ।
ਤੇ ਮੈਂ ਉਹੀ ਕਹਿੰਦਾ, ਜੇ ਮੈਂ ਪਾਈਆਂ ਛੇ ਦੁਕਾਨਾਂ, ਇਹਨਾਂ ਪਾਈਆਂ ਤੀਹ ਦੁਕਾਨਾਂ, ਮੈਂ ਛੇ ਦੁਕਾਨਾਂ ਦਾ ਭਰਿਆ ਵਾ ਪੈਂਤੀ ਹਜ਼ਾਰ ਛੱਤੀ ਹਜ਼ਾਰ ਟੈਕਸ, ਤੇ ਕਮੇਟੀ ਘਰ ਦੇ ਸਾਹਮਣੇ ਚਾਲੀ ਦੁਕਾਨਾਂ ਪਈਆਂ, ਇੱਕ ਰੁਪਿਆ ਟੈਕਸ ਵੱਧ।
ਹੂੰ ਹੂੰ
ਵੀ ਪੰਦਰਾਂ ਵੀਹ ਬੰਦੇ ਧਰਮਕੋਟ ਦੀ ਕਮੇਟੀ ਲੁੱਟ ਕੇ, ਪੰਦਰਾਂ ਵੀਹ ਬੰਦੇ ਤਹਿਸੀਲਦਾਰ ਨੇ, ਪੰਦਰਾਂ ਬੰਦੇ ਹੀ ਕਾਨੂੰਗੋ ਨੇ, ਪੰਦਰਾਂ ਬੰਦੇ ਜਿਵੇਂ ਜੋ ਜਈ ਨੇ, ਸਾਰਾ ਕੁਝ ਪੰਦਰਾਂ ਵੀਹ ਬੰਦੇ ਹੀ ਨੇ, ਹਰ ਇੱਕ ਸਰਕਾਰ 'ਚ ਨੇ ਉਹ।
ਅੱਛਾ ਜੀ।
ਇਹ ਨਹੀਂ ਹੈਗਾ ਵੀ ਜਿਵੇਂ ਇਹ ਮੈਂ ਲਾਡੀ ਢੋਹ ਦੀ ਠੋਕ ਕੇ ਮਦਦ ਕੀਤੀ ਤੇ ਪਰ ਮੇਰਾ ਚਲੋ ਉਹਦੇ ਨਹੀਂ ਕੋਈ ਮਨ ਚ ਆਈ ਜਾਂ ਤੁਸੀਂ ਕਹੇ ਵੀ ਸਮਝ ਨਹੀਂ ਆਈ ਹੋਣੀ ਜਾਂ ਚਲੋ ਕਿਸੇ ਗੱਲ ਚੋਂ ਨਹੀਂ ਆਈ, ਤੇ ਆਪਾਂ ਠੋਕ ਕੇ ਮਦਦ ਕੀਤੀ ਤੇ ਠੋਕ ਕੇ ਕੀ ਗੰਨੇ ਵਾਲੇ ਦੀ ਕੀਤੀ।
ਹੂੰ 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 ਹੂੰ
ਵੀ ਇਹ ਨਹੀਂ ਹੈਗਾ ਵੀ ਵੀ ਵੋਟਾਂ ਪੋਸਟਰ ਗੰਨੇ ਵਾਲੇ ਦੇ, ਵੋਟ ਲਾਡੀ ਨੂੰ, ਸਪੋਰਟ ਕਿਸੇ ਹੋਰ ਨੂੰ, ਅਸੀਂ ਉਹ ਨਹੀਂ ਕੰਮ। ਪਰ ਆਪਾਂ ਤਾਂ ਕਹਿੰਦਾ ਵੀ ਜੇ ਆਹ ਗੱਲ ਦਾ ਜੇ ਲਾਡੀ ਢੋਸ ਇਸ ਗੱਲ ਦਾ ਮੁੱਦਾ ਚੁੱਕਦਾ ਤੇ ਮੈਂ ਕਹਿੰਦਾ ਮੰਤਰੀ ਛੱਡ ਕੇ ਮੁੱਖ ਮੰਤਰੀ ਦਾ ਹੱਕਦਾਰ ਸੀ,
ਯੈਸ, ਵੱਡਾ ਮੁੱਦਾ ਸੀ।
ਵੱਡਾ ਮੁੱਦਾ ਸੀ।
ਹੂੰ
ਤੇ ਫਿਰ ਇਹਨਾਂ ਦੇ ਇਹਨਾਂ ਦੇ ਜਿਹੜੇ ਤੇਜ ਪੰਨੂ ਨਹੀਂ ਲੈਣੇ, ਮੇਰੇ ਤੋਂ ਐਪਲੀਕੇਸ਼ਨ ਲੈ ਕੇ ਮੈਂ ਐਂਬੂਲੈਂਸ ਤੇ ਗਿਆ ਉੱਥੇ, ਐਂਬੂਲੈਂਸ ਤੇ ਗਿਆ, ਮੇਰੇ ਤੋਂ ਸਾਰੇ ਪ੍ਰੂਫ ਲੈ ਲਏ, ਮੈਨੂੰ ਥਾਪੀਆਂ ਦੇਣ ਵੀ ਤੂੰ ਬਹੁਤ ਬੰਦਾ ਵੱਡਾ ਵਾ, ਵੀ ਯਾਰ ਤੂੰ ਤਾਂ ਏਡਾ ਵੱਡਾ ਮੁੱਦਾ ਚੱਕੀ ਬੰਦਾ।
ਅੱਛਾ ਜੀ।
ਤੇ ਉਸ ਤੋਂ ਬਾਅਦ ਇੱਥੇ ਆ ਕੇ ਪਤਾ ਨਹੀਂ ਕੀ ਘਿਓ ਖਿਚੜੀ ਕਰ ਗਈ।
ਹੂੰ ਸੰਧੂ ਸਾਹਿਬ ਦਾ ਜਿਹੜਾ ਇਹ ਦੋਸ਼ ਹੈ ਕਿ ਵੀ ਸਾਡੇ ਹਲਕਾ ਵਿਧਾਇਕ ਨੇ ਵੀ ਇਸ ਗੱਲ ਨੂੰ ਸੀਰੀਅਸਲੀ ਨਹੀਂ ਲਿਆ, ਜੇਕਰ ਲਿਆ ਹੁੰਦਾ ਤਾਂ ਇਹ ਘਪਲਾ ਅੱਜ ਤੋਂ ਕਾਫੀ ਸਮਾਂ ਪਹਿਲਾਂ ਹੀ ਸਾਹਮਣੇ ਆ ਜਾਣਾ ਸੀਗਾ। ਦੂਸਰਾ ਇਹਨਾਂ ਦਾ ਦੋਸ਼ ਹੈ ਕਿ ਸਰਕਾਰ ਦੇ ਵਿੱਚ ਬੈਠੇ ਨੁਮਾਇੰਦੇ, ਜਿਵੇਂ ਇਹਨਾਂ ਨੇ ਨਾਂ ਲੈ ਕੇ ਗੱਲ ਕੀਤੀ ਹੈ ਪੰਨੂ ਸਾਹਿਬ ਦੀ, ਕਿ ਉਹਨਾਂ ਨੇ ਮੈਨੂੰ ਸੱਦ ਕੇ ਸਾਰੀ ਗੱਲਬਾਤ ਪੁੱਛੀ, ਸਾਰੇ ਡਾਕੂਮੈਂਟ ਲਏ ਔਰ ਮੈਨੂੰ ਇਹ ਵਿਸ਼ਵਾਸ ਦਵਾਇਆ ਕਿ ਵੀ ਇਹ ਬਹੁਤ ਵੱਡਾ ਮੁੱਦਾ ਹੈ, ਤੂੰ ਬਹੁਤ ਵੱਡਾ ਪੁਆਇੰਟ ਸਾਨੂੰ ਦੇ ਕੇ ਚੱਲਿਆ, ਅਸੀਂ ਇਹਦੇ ਤੇ ਕਾਰਵਾਈ ਕਰਾਂਗੇ। ਪਰ ਉਸ ਤੋਂ ਬਾਅਦ ਉਹ ਇੱਥੇ ਆ ਕੇ ਪਤਾ ਨਹੀਂ ਕੀ ਇਹਨਾਂ ਦਾ ਦੋਸ਼ ਹੈ ਕਿ ਵੀ ਪਤਾ ਨਹੀਂ ਕੀ ਉਹ ਗੈਟਮੈਂਟ ਕਰ ਗਏ, ਉਸ ਤੋਂ ਬਾਅਦ ਇਹ ਮੁੱਦਾ ਹੀ ਖਤਮ ਕਰ ਦਿੱਤਾ ਗਿਆ।
ਹਾਂ ਹਾਂਜੀ ਹਾਂਜੀ ਨਹੀਂ, ਮੈਂ ਛੇ ਮਹੀਨੇ ਬਾਅਦ ਫਿਰ ਗਿਆ ਜੀ, ਫਿਰ ਮੈਂ ਗਿਆ, ਕਹਿੰਦੇ ਤੈਨੂੰ ਪਛਾਣ ਲਿਆ, ਤੂੰ ਪਹਿਲਾਂ ਵੀ ਆਇਆ ਸੀ।
ਹੂੰ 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 ਅੱਛਾ ਜੀ।
ਕਹਿੰਦਾ ਉਹ ਤੂੰ ਆਇਆ ਸੀ ਵੀਲ ਚੇਅਰ ਤੇ, ਹੁਣ ਤੂੰ ਤੁਰ ਕੇ ਆਇਆ ਵਾ।
ਅੱਛਾ ਜੀ। ਹੂੰ ਅੱਛਾ ਜੀ।
ਮੈਂ ਕਿਹਾ ਵੀ ਚਲੋ ਤੁਸੀਂ ਕੀ ਕੀਤਾ? ਕਹਿੰਦਾ ਵੀ ਉਹ ਕਰਦੇ ਆ, ਕੋਈ ਖਾ ਜੇ ਨਾ ਖਾ ਜੇ। ਮੈਂ ਫਿਰ ਤਾਂ ਮੈਂ ਫਿਰ ਚਾਹ ਪੀ ਲਾ, ਠੰਡਾ ਪਾਣੀ ਪੀ ਲਾ। ਮੈਂ ਠੰਡਾ ਪਾਣੀ ਤਾਂ ਪੀ ਲਵਾਂਗੇ, ਪਰ ਜਿਹੜਾ ਆ ਇੰਨਾ ਕਰੋੜਾਂ ਰੁਪਈਆ ਇਹ ਤਾਂ ਕਢਾਓ ਨਾ।
ਹੂੰ ਯੈਸ।
ਠੰਡਾ ਪਾਣੀ ਆਪਾਂ ਸਾਰ ਲਾਂਗੇ ਤੱਤੇ ਨਾਲ ਹੀ, ਪਰ ਗੱਲ ਇਹ ਵੀ ਵੀ ਮੁੱਦੇ ਦੀ ਗੱਲ ਨਹੀਂ ਕੀਤੀ, ਕੋਈ ਵਿਸ਼ਵਾਸ ਨਹੀਂ। ਜਿੰਨਾ ਆਪਾਂ ਨੂੰ ਚਾਅ ਸੀ ਨਾ ਆਮ ਆਦਮੀ ਕਰਪਸ਼ਨ ਨਹੀਂ ਕਰਦੇ, ਉਹ ਨਹੀਂ ਕਰਦੇ, ਪਤਾ ਨਹੀਂ ਇਹਨਾਂ ਦੇ ਕੀ ਮਨ ਚ ਆ ਗਈ, ਇਹਨਾਂ ਮੀਡੀਆ ਮਾਰਤਾ ਤੇ ਬਾਕੀ ਆਪਦੇ ਵਰਕਰ ਹੀ ਮਾਰਦੇ, ਮੈਂ ਹਿਸਾਬ ਲਾਇਆ ਬਿਲਕੁਲ।
ਹੂੰ ਹੂੰ ਜਿਹੜੇ ਸੱਚ ਦੀ ਗੱਲ ਕਰਦੇ ਸੀ ਸਾਰੇ ਜਣੇ ਦੇ ਖਤਮ ਕਰਤੇ, ਪਾਸੇ ਕੱਢਤੇ।
ਹਾਂ, ਸੱਚ ਦੀ ਗੱਲ ਕਰਦੇ। ਹਾਂਜੀ ਹਾਂਜੀ।
ਹਾਂ, ਕੀ ਤੁਸੀਂ ਕੋਈ ਡਾਕੂਮੈਂਟ ਦਿਖਾਉਣ ਲੱਗੇ ਸੀ?
ਇਹ ਵੇਖੋ ਜੀ, ਇੱਕ ਪਟਵਾਰੀ ਇਹਨਾਂ ਫੜਿਆ ਵਾ, ਚਲੋ ਜਿਹੜਾ ਨਵਦੀਪ ਆ, ਇਹਦਾ ਮਤਲਬ ਮੈਂ ਮੈਂ ਇਹਨੂੰ ਚੂਹਾ ਸਮਝਦਾ ਹਾਂ, ਇਹ ਖੁੱਡ ਕੱਢੀ ਸੱਪ ਹੋਰ ਵੜਿਆ ਵਾ।
ਹੂੰ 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 ਬਹੁਤ ਛੋਟਾ ਗੋਟੀ ਹੈ।
ਹਾਂ ਹਾਂ, ਇਹਦਾ ਚਿੱਚੜ ਆ ਮੱਝ ਦੇ ਉੱਤੇ।
ਹੂੰ।
ਵੇਖ, ਇਹਨੇ ਗਿਆਰਾਂ ਕਿੱਲੇ ਪੈਲੀ ਲਈ ਆ ਪਿੰਡ ਕੱਸੂਆਂ ਨੇ ਮੇਹਰ ਸਿੰਘ ਵਾਲਾ, ਠੀਕ ਹੈ ਜੀ।
ਅੱਛਾ ਜੀ। ਹੂੰ।
ਇਹਨੇ ਫਲੈਟ ਲਿਆ ਚੰਡੀਗੜ੍ਹ, ਠੀਕ ਹੈ ਜੀ।
ਅੱਛਾ ਜੀ।
ਇੱਕ ਇਹਨੂੰ ਬੰਦੇ ਨੇ ਥਾਰ ਗਿਫਟ ਕੀਤੀ
ਕਿਸੇ ਬੰਦੇ ਨੇ?
ਹਾਂਜੀ, ਉਹਨੇ ਨੌਂ ਕਰੋੜ ਰੁਪਈਆ ਆਇਆ ਰੇੜਵਾ ਪਿੰਡ 'ਚ।
ਹੂੰ।
ਵੇਖੋ, ਅਠਾਰਾਂ ਵੀਹ ਲੱਖ ਦੀ ਥਾਰ ਆ, ਥਾਰ ਕਿਉਂ ਗਿਫਟ ਕਰੂਗਾ ਜੇ ਕੋਈ ਉਹਦਾ ਵੀ ਇਹਨੇ ਕੋਈ ਦਸ ਵੀਹ ਕਰੋੜ ਦਾ ਸਵਾਰਿਆ ਹੋਊ।
ਹੂੰ ਬਿਲਕੁਲ।
ਫਿਰ ਥਾਰ ਗੱਡੀ ਉਹ ਬਲਜੀਤ ਵੀ ਲਈ ਫਿਰਦਾ, ਸਾਰੇ ਲਈ ਫਿਰਦੇ ਆ।
ਹੂੰ ਹੂੰ।
ਫਿਰ ਗੁਰਮੀਤ ਤਹਿਸੀਲਦਾਰ ਉਹਨਾਂ ਨੋਵਾ ਗੱਡੀ ਦਿੱਤੀ।
ਅੱਛਾ ਜੀ।
ਇਹ ਕੀ ਭਲਵਾਨ ਨੇ ਰੁਸਦੇ ਹਿੰਦ ਨੇ। ਬਿੱਟੂ ਠੇਕੇਦਾਰ ਆ ਕੋਟੀ ਸਿਹਣਾ ਰੇਤਾ ਦਾ, ਨੋਵਾ ਗੱਡੀ ਲੈ ਕੇ ਦਿੱਤੀ ਇਹਨਾਂ ਨੂੰ।
ਹਾਂਜੀ।
ਫਿਰ ਇੱਕ ਕਰੋੜ ਛੱਤੀ ਲੱਖ ਰੁਪਈਆ ਆਇਆ ਇਹਦੀ ਘਰ ਵਾਲੀ ਦੇ ਖਾਤੇ, ਪਤਾ ਨਹੀਂ ਇਹਦੀ ਘਰ ਵਾਲੀ ਆ ਕੋਈ ਮੈਨੂੰ ਨਹੀਂ, ਪਰ ਮੈਨੂੰ ਕਹਿੰਦੇ ਵੀ ਘਰ ਵਾਲੀ ਨੇ, ਚਲੋ ਕੋਈ ਵੀ ਹੋਈ, ਇੱਕ ਕਰੋੜ ਛੱਤੀ ਲੱਖ ਦੀ।
ਕੀ ਨਾਮ ਨਾਮ ਦੱਸ ਦਿਓ।
ਰਾਜਵਿੰਦਰ ਕੌਰ ਪਤਨੀ ਗੁਰਮੀਤ ਸਿੰਘ, ਉਦੋਂ ਮੌਕੇ ਦਾ ਤਹਿਸੀਲਦਾਰ ਸੀ।
ਰਾਜਵਿੰਦਰ ਕੌਰ। ਅੱਛਾ ਜੀ, ਗੁਰਮੀਤ। ਹੂੰ।
ਤੇ ਸਭ ਤੋਂ ਵੱਡਾ ਜਿਹੜਾ ਮਗਰਮੱਛ ਉਹ ਬਲਜੀਤ ਆ।
ਅੱਛਾ ਜੀ।
ਬਲਜੀਤ ਦਾ ਹੁਣ ਵੀ ਬਾਰਾਂ ਚੌਦਾਂ ਕਰੋੜ ਰੁਪਈਆ ਆਇਆ। ਵੀ ਇਹ ਬੰਦੇ ਨਾ ਥੋੜੇ ਭੇਚਲ ਚ ਆ ਕੇ ਜਿਹੜਾ ਸਭ ਤੋਂ ਜਿਹੜੀ ਕਾਰਵਾਈ ਕਰ ਰਿਹਾ ਉਹ ਪਾਸੇ ਬਹਿ ਕੇ ਕਰ ਰਿਹਾ। ਉਹ ਜਿਹੜਾ ਜਿਹੜਾ ਨਵਦੀਪ ਆ, ਨਵਦੀਪ ਤਾਂ ਸਿੱਧੇ ਤੁਹਾਨੂੰ ਵੇਖਿਆ ਵੀ ਕਾਂਟੇ ਹੀ ਮਾਰੀ ਜਾਂਦਾ, ਉਹਦਾ ਪਤਾ ਨਹੀਂ ਅਨਪੜ੍ਹ ਆ ਜਾਂ ਪਟਵਾਰੀ ਹੈ ਹੀ ਨਹੀਂਗਾ।
ਹੂੰ। ਸਿੱਧਾ ਕੱਟ ਕੇ ਹੀ ਉਹ
ਆਹ ਵੇਖੋ, ਕੱਟ ਕੇ ਆਪਦੀ ਮਾਂ ਚੜਾ ਦਿੰਦਾ।
ਉਹਨਾਂ ਵੱਲੋਂ ਜਣੇ ਦੀ ਜਿਹੜੇ ਇੰਤਕਾਲ ਦਰਜ ਕੀਤੇ ਗਏ ਆ, ਬੜੇ ਜਣੇ ਦੀ ਇਹ ਵੀ ਨਹੀਂ ਆ ਵੀ ਕੋਈ ਵੱਡਾ ਘਪਲਾ ਕੀਤਾ ਗਿਆ, ਸਿੱਧਾ ਕੱਟ ਕੇ ਵੇਖੋ, ਨਾਮ ਕੱਟ ਕੇ ਉਹਦੇ ਉੱਤੇ ਨਾਮ ਜਿਹੜਾ ਹੋਰ ਕਿਸੇ ਦਾ ਲਿਖ ਦਿੱਤਾ ਗਿਆ।
ਆ ਨਹੀਂ, ਰਣਜੀਤ ਕੌਰ ਪੁੱਤਰੀ ਆਪਦੀ ਮਾਂ ਦਾ ਨਾਂ ਚੜਾਦਾ, ਕਿਸੇ ਦਾ ਨਹੀਂ।
ਹੂੰ। ਅੱਛਾ ਜੀ।
ਆਹ ਵੇਖੋ ਜੀ, ਫਿਰ ਆਹ ਕੱਟਤਾ, ਉਤੋਂ ਕੱਟ ਗਿਆ ਦੀ ਮਾਂ ਦੇ ਨਾਲ ਇੱਕ ਕਰੋੜ ਕਿੰਨੇ ਲੱਖ ਰੁਪਈਆ ਪਾਤਾ।
ਓਕੇ, ਸਿੱਧਾ ਹੀ।
ਫਿਰ ਇਹਦੀ ਕੱਲੀ ਇਹ ਤਿੰਨ ਸੌ ਛੱਬੀ ਨੰਬਰ ਇੰਤਕਾਲ ਨਹੀਂ ਹੈਗਾ ਵੀ ਇਹਨੇ ਇਹੀ ਕੰਮ ਕੀਤਾ। ਇਹ ਸ਼ਾਇਦ ਜਲਾਲਪੁਰ ਆ, ਉੱਥੇ ਵੀ ਚੜਾਇਆ ਵਾ।
ਹੂੰ। ਅੱਛਾ ਜੀ।
ਵੇਖੋ, ਮੈਂ ਇੱਕ ਆਮ ਇਨਸਾਨ ਆਮ ਬੰਦਾ ਵਾਂ, ਕੋਈ ਮੇਰਾ ਪੋਲੀਟੀਕਲ ਨਹੀਂ ਕੋਈ ਮਦਦ ਕਰਦਾ, ਕੋਈ ਮੇਰੀ ਪ੍ਰਸ਼ਾਸਨ ਨਹੀਂ ਹੋਗਾ। ਇੰਨੇ ਪ੍ਰੂਫ ਤਾਂ ਮੈਂ ਹੀ ਇਕੱਠੇ ਕਰੀ ਫਿਰਦਾ। ਤੇ ਹਜੇ ਤੁਸੀਂ ਇਹ ਵੇਖਿਆ ਜੀ, ਜਿਹੜਾ ਕੂੜੇ ਦਾ ਢੇਰ ਆ, ਇਹ ਇਹ ਕੂੜੇ ਦਾ ਢੇਰ ਆ ਦਾ ਕੋਈ ਟਰੱਕਾਂ ਦੇ ਹਿਸਾਬ ਨਾਲ ਨਿਕਲਣਾ, ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ।
ਹੂੰ ਹੂੰ। ਹੂੰ।
ਕੱਲਾ ਬਲਜੀਤ ਨਵਦੀਪ ਨਹੀਂਗਾ,
ਯਾਨੀ ਤੁਹਾਡੇ ਕਹਿਣ ਤੋਂ ਮਤਲਬ ਕੀ ਹੈ ਕਿ ਵੀ ਇਹ ਜਿਹੜਾ ਨਿੱਕਾ ਜਿਹਾ ਪਰਚੀ ਜੀ ਹੋਈ ਹੈ, ਇਹ ਤਾਂ ਬਹੁਤ ਛੋਟਾ ਜਿਹਾ ਹੈਗਾ ਮਸਲਾ, ਵੀ ਇਹ ਘਪਲਾ ਬਹੁਤ ਵੱਡਾ ਹੈਗਾ, ਇਹਦੇ 'ਚ ਬਹੁਤ ਲੋਕ ਸ਼ਾਮਲ ਨੇ, ਜੇਕਰ ਇਹਦੀ ਨਿਰਪੱਖ ਜਾਂਚ ਹੋਵੇ ਤਾਂ ਬਹੁਤ ਕੁਝ ਨਿਕਲ ਸਕਦਾ।
ਬਹੁਤ ਛੋਟਾ ਜੀ ਇਹ ਤਾਂ।
ਇਹੀ ਕਹਿਣਾ ਚਾਹੁੰਦੇ ਤੁਸੀਂ?
ਇਹੀ ਕਹਿਣਾ ਇਹਦਾ, ਇਹ ਤਾਂ ਜਿਵੇਂ ਝੋਟੇ ਦੇ ਉੱਤੇ ਜੂੰ ਆ, ਝੋਟਾ ਫੜੋ ਜੂਆਂ ਆਪੇ ਮਰ ਜਾਣਗੀਆਂ।
ਹੂੰ।
ਝੋਟਾ ਮਾਰਨਾ ਚਾਹੀਦਾ ਕਿ ਇਹ ਨਵਦੀਪ ਕੁਝ ਨਹੀਂ ਹੈਗਾ, ਇਹਦਾ ਕੁਝ ਵੀ ਹੈ ਨਹੀਂ।
ਓਕੇ।
ਇਹਨੇ ਕੀ ਵੱਧ ਤੋਂ ਵੱਧ ਵੀਹ ਕਰੋੜ ਰੁਪਏ ਖਾਧਾ ਉਹਨੇ, ਇਦੋਂ ਉੱਤੇ ਤਾਂ ਕੀ ਕਰ ਗਿਆ ਉਹ।
ਹੂੰ ਹੂੰ ਹੂੰ।
ਇੱਥੇ ਸੈਂਕੜੇ ਕਰੋੜਾਂ ਦਾ ਘਟਾਲਾ ਵਾ।
ਪਿਛਲੇ ਸਮੇਂ ਦੇ ਵਿੱਚ ਇੱਕ ਅਖਬਾਰਾਂ ਦੇ ਵਿੱਚ ਖਬਰਾਂ ਜਿਹੜੀਆਂ ਬੜੀਆਂ ਚਰਚਿਤ ਰਹੀਆਂ ਕਿ ਵੀ ਪੱਚੀ ਲੱਖ ਰੁਪਏ ਦੇ ਲੈਣ ਦੇਣ ਦੀ ਕੋਈ ਆਡੀਓ ਵਾਇਰਲ ਹੋਈ ਸੀ, ਔਰ ਇਹ ਵੀ ਚਰਚਾ ਸੀਗੀ ਕਿ ਉਹ ਆਡੀਓ ਜਿਹੜੀ ਵਿਜੀਲੈਂਸ ਕੋਲੇ ਪਹੁੰਚ ਗਈ ਸੀ। ਕੀ ਇਹ ਉਸੇ ਮਸਲੇ ਨਾਲ ਹੀ ਸੰਬੰਧਿਤ ਆਡੀਓ ਤੇ ਪੱਚੀ ਲੱਖ ਦਾ ਲੈਣ ਦੇਣ ਹੋਇਆ ਸੀ?
ਹਾਂਜੀ, ਇਹ ਪੱਚੀ ਲੱਖ ਦੀ ਤਾਂ ਇੱਕ ਆਡੀਓ ਹੋਈ ਸੀ ਆਪਣੀ ਲੀਕ ਵੀ ਸੈਟਲਮੈਂਟ ਕਰਨ ਦੀ। ਇਹ ਇਹ ਜਿਹੜਾ ਮਾਮਲਾ ਗਾਂਹ ਨਿਗਾਹ ਪੈ ਹੀ ਤਾਂ ਰਿਹਾ ਵਾ, ਇਹ ਸੈਟਲਮੈਂਟ ਕਰਕੇ ਚੱਲੀ ਜਾਂਦਾ।
ਅੱਛਾ।
ਕੋਈ ਪੱਚੀ ਇੱਕ ਤਾਂ ਰਿਕਾਰਡਿੰਗ ਲੀਕ ਹੋ ਗਈ, ਬਾਕੀ ਨਗਦ ਪੰਜ ਵੀ ਹੋ ਗਈ, ਇਸ ਕਰਕੇ ਹੀ ਮਾਮਲਾ ਲੰਮਾ ਪਿਆ।
ਹੂੰ। ਅੱਛਾ ਜੀ।
ਜਿੰਨਾ ਮਰਜ਼ੀ ਇਹਨੂੰ ਪੈਸਾ ਦੇ ਕੇ ਦਬਾਈ ਜਾਣ, ਪਰ ਐਂਡ ਤੇ ਐਂਡ ਤੇ ਕਾਰਵਾਈ ਸੱਚਾਈ ਸਾਹਮਣੇ ਆ ਹੀ ਗਈ।
ਹਾਂ ਬਿਲਕੁਲ ਬਿਲਕੁਲ।
ਦਬਾਉਣ ਦੀ ਤਾਂ ਕੋਸ਼ਿਸ਼ ਕਰਦਾ ਵੀ ਅਗਲਾ ਕਹਿੰਦਾ ਮੈਨੂੰ ਮੈਨੂੰ ਵੀਹ ਕਰੋੜ ਬਚਦਾ, ਪੱਚੀ ਲੱਖ ਤੂੰ ਲੈ ਲਾ, ਪੱਚੀ ਤੂੰ ਲੈ ਲਾ, ਪਰ ਉਹ ਐਂਡ ਤੇ ਆ ਕੇ ਸੱਚਾਈ ਸਾਹਮਣੇ ਆ ਹੀ ਗਈ।
ਹੂੰ। ਜਾਣੀ ਦੀ ਉਹ ਪੱਚੀ ਲੱਖ ਦੀ ਆਡੀਓ ਇਸੇ ਕੇਸ ਨਾਲ, ਭਾਰਤਮਾਲਾ ਪ੍ਰੋਜੈਕਟ ਨਾਲ ਹੀ ਸੰਬੰਧਿਤ ਹੈ।
ਹਾਂ, ਉਹ ਪੱਚੀ ਲੱਖ ਵੀ ਬੇਕਾਰ ਹੀ ਗਿਆ ਜੀ। ਉਹ ਉਹ ਵੀ ਜਿਹੜਾ ਦਿੱਤਾ ਉਹ ਸਰਕਾਰ ਦਾ ਪੈਸਾ, ਚਾਹੇ ਕੋਈ ਵੀ ਲੈ ਗਿਆ, ਕੋਈ ਮੈਂਬਰ ਜਾਂ ਕਿਵੇਂ, ਪਰ ਉਹ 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 ਚੀਜ਼ ਕੰਮ ਨਹੀਂ ਆਈ। ਇਹ ਸਾਰੇ ਕੰਮ ਤਾਂ ਬੈਂਕ ਤੋਂ ਹੀ ਸ਼ੁਰੂ ਹੋਇਆ। ਜਦੋਂ ਉਹਦੇ ਉਹਦੇ ਖਾਤੇ ਇੱਕ ਕਰੋੜ ਛੇ ਲੱਖ ਆਇਆ, ਇੱਕ ਆਮ ਬੰਦੇ ਦੇ ਖਾਤੇ ਜ਼ੀਰੋ ਬੈਲੈਂਸ ਵਾਲੇ ਦੇ ਖਾਤੇ ਪੈਸਾ ਆ ਜੇ ਤੇ ਫਿਰ ਤਾਂ ਸ਼ੱਕ ਤਾਂ ਹੋਣਾ ਹੀ ਸੀ।
ਬਿਲਕੁਲ। ਹੂੰ। ਸ਼ੱਕ ਹੋਣਾ ਸੀ।
ਉਹ ਬਸ ਉਹਨੂੰ ਉਹ ਉਹਨੂੰ ਬਸ ਬੈਂਕ ਦੀ ਸੈਟਲਮੈਂਟ ਹੋ ਗਈ, ਪ੍ਰਾਈਵੇਟ ਬੈਂਕ ਸੀ ਟਾਟਾ ਕੈਪੀਟਲ ਬੈਂਕ।
ਹੂੰ ਹੂੰ
ਚਲੋ ਉਹ ਲੈਣ ਦੇਣ ਕਰਕੇ ਨਾ ਪੈਸਾ ਕਢਾ ਲਿਆ। ਉਹ ਪੈਸਾ ਕਿਹੜੇ ਕਿਹੜੇ ਖਾਤੇ ਨਹੀਂ ਗਿਆ ਤੁਹਾਨੂੰ?
ਬਿਲਕੁਲ ਬਿਲਕੁਲ। ਜਾਣੀ ਕਿ ਉਹ ਖਾਤੇ ਅੱਗੇ ਚੈੱਕ ਕੀਤੇ ਜਾਣ ਵੀ ਉਸ ਖਾਤੇ ਦੇ ਵਿੱਚੋਂ ਅੱਗੇ ਕਿਹੜੇ ਕਿਹੜੇ ਖਾਤਿਆਂ 'ਚ ਟ੍ਰਾਂਜੈਕਸ਼ਨ ਹੋਈ ਹੈ।
ਹਾਂ ਜੀ, ਕਿਹੜੇ ਕਿਹੜੇ ਇੱਕ ਇੱਕ ਇੱਥੇ ਜੀ ਹੋਰ ਆ, ਤਿੰਨ ਕਨਾਲ ਜ਼ਮੀਨ, ਇੱਕ ਪਾਸੇ ਜਿਹੜਾ ਬੰਦੇ ਨੂੰ ਤਿੰਨ ਕਨਾਲ ਜ਼ਮੀਨ ਆਈ, ਉਹਨੂੰ ਉਹਦੀ ਮਾਲਕੀ ਆਪਦੇ ਨਾਂ ਕਰਵਾ ਲਈ ਕਨਾਲ ਕਨਾਲ, ਜਿਵੇਂ ਤਿੰਨ ਕਨਾਲ ਦੀ ਤਿੰਨ ਕਨਾਲ ਜ਼ਮੀਨ ਉਸੇ ਉਸੇ ਬੰਦੇ ਨਾਲ ਹੀ ਰਹਿ ਗਈ।
ਹੂੰ ਹੂੰ। ਤਿੰਨ ਕਨਾਲ ਜ਼ਮੀਨ ਦੀ ਆਪਦੇ ਨਾਲ, ਹਾਂ। ਹੂੰ ਹੂੰ।
ਉਹਨੂੰ ਪੱਚੀ ਲੱਖ ਰੁਪਇਆ ਮਿਲਦਾ ਪਿਆ ਤਿੰਨ ਕਨਾਲ ਦਾ, ਇਹ ਇੱਕ ਕਰੋੜ ਦੋ ਦੋ ਲੱਖ ਲਈ ਜਾਂਦੇ ਨੇ।
ਅੱਛਾ ਜੀ। ਇਹ ਇੱਕ ਇੱਕ ਕਨਾਲ ਦਾ ਜੀ।
ਹਾਂਜੀ, ਫਿਰ ਇੱਕ ਅੰਨਾ ਬੰਦਾ ਬਲਾਈਂਡ ਅੱਖਾਂ ਤੋਂ, ਉਹਦਾ ਮੁੰਡਾ ਨੇਵੀ 'ਚ, ਉਹਦਾ ਮੈਂ ਸਰਟੀਫਿਕੇਟ ਵੀ ਦੇਣਾ ਬਲਾਈਂਡ ਦਾ, ਉਹਦਾ ਪੋਲਟਰੀ ਫਾਰਮ ਸ਼ੋਅ ਕਰਦਾ।
ਅੱਛਾ ਜੀ। ਅੱਛਾ ਜੀ।
ਤੁਸੀਂ ਧਰਮਕੋਟ ਦੇ ਵਿੱਚ ਪੰਦਰਾਂ ਸਾਲ ਦੇ ਬੱਚੇ ਨੂੰ ਪੁੱਛੋ ਜੇ ਪੋਲਟਰੀ ਫਾਰਮ ਹੋਵੇ ਤਾਂ ਜਿੱਥੇ ਮਰਜ਼ੀ ਮੈਨੂੰ ਸੁੱਟ ਲੈ, ਜਿੱਥੇ ਮਰਜ਼ੀ ਵੀ ਜੇ ਉਸ ਬੰਦਾ ਪੋਲਟਰੀ ਫਾਰਮ ਸ਼ੋਅ ਹੋਵੇ।
ਇਹ ਸਾਰਸ ਸਿੰਘ ਜੀ ਸੰਧੂ ਇਹ ਗੱਲ ਕਹਿ ਰਿਹਾ ਹੈ, ਦੋਸ਼ ਲਾ ਰਿਹਾ ਬਹੁਤ ਵੱਡਾ ਕਿ ਜਿਹੜੀ ਜ਼ਮੀਨ ਹੈ ਉਹਨੂੰ ਕਮਰਸ਼ੀਅਲ ਦਿਖਾਇਆ ਗਿਆ ਪਟਵਾਰੀਆਂ ਦੀ ਮਿਲੀ ਭੁਗਤ ਦੇ ਨਾਲ, ਔਰ ਇੱਕ ਪਾਸੇ ਤਿੰਨ ਕਨਾਲ ਜ਼ਮੀਨ ਦਾ ਪੱਚੀ ਲੱਖ ਰੁਪਈਆ ਜਿਹੜਾ ਮੁਆਵਜ਼ਾ ਮਿਲ ਰਿਹਾ ਤੇ ਦੂਸਰੇ ਪਾਸੇ ਤਿੰਨ ਕਨਾਲ ਜ਼ਮੀਨ ਦਾ ਕਿੰਨਾ ਮੁਆਵਜ਼ਾ ਮਿਲ ਰਿਹਾ ਜੀ?
ਤਿੰਨ ਕਰੋੜ।
ਤਿੰਨ ਕਰੋੜ ਰੁਪਈਆ ਮਿਲ ਰਿਹਾ। ਸੋ ਪੌਣੇ ਤਿੰਨ ਕਰੋੜ ਰੁਪਈਆ ਵੱਧ ਜਿਹੜਾ ਸਰਕਾਰ ਨੂੰ ਚੂਨਾ ਲਾਇਆ ਗਿਆ ਉਹਨੂੰ ਕਮਰਸ਼ੀਅਲ ਦਿਖਾ ਕੇ। ਸੋ ਇੱਕ ਬਹੁਤ ਵੱਡਾ ਘਪਲਾ ਹੈ, ਮਿਲੀ ਭੁਗਤ ਹੈ। ਜੇਕਰ ਇਹਦੀ ਨਿਰਪੱਖ ਜਾਂਚ ਹੋਵੇ ਤਾਂ ਇਹਦੇ ਵਿੱਚੋਂ ਬਹੁਤ ਕੁਝ ਨਿਕਲ ਸਕਦਾ ਹੈ।
ਇਹ ਪੰਦਰਾਂ ਵੀਹ ਬੰਦੇ ਇਹੀ ਭ੍ਰਿਸ਼ਟ ਆ, ਇਹੀ ਹਰ ਵਾਰੀ ਹਰ ਵਾਰੀ ਠੱਗੀ ਇਹੀ ਮਾਰਦੇ ਆ, ਕੋਈ ਹੋਰ ਨਹੀਂ।
ਹੂੰ ਹੂੰ।
ਫਿਰ ਤੁਸੀਂ ਇਹ ਵੇਖੋ, ਇਹਨਾਂ ਦੀ ਮਾਲਕੀ ਹੈ ਨਹੀਂ, ਮਾਲਕੀ ਮੌਕੇ ਤੇ ਖਰੀਦੀ ਗਈ ਆ।
ਅੱਛਾ ਜੀ।
ਮੰਨ ਲਓ ਤੁਹਾਡੀ ਮੇਰੀ ਪੈਲੀ ਆ ਜੇ, ਕਿਸੇ ਦੀ ਆ ਜੇ, ਮਾਲਕੀ ਹੋਵੇ, ਚਾਚੇ ਤਾਏ ਦੀ ਆ ਜੇ, ਜਾਂ ਆਪਣੀ ਕੋਈ ਜੱਦੀ ਪੈਲੀ ਆ ਜੇ, ਇਹਨਾਂ ਨੂੰ ਮੌਕੇ ਤੇ ਕਿਵੇਂ ਪਤਾ ਲੱਗ ਜਾਂਦਾ?
ਹੂੰ ਹੂੰ
ਇਹ ਕੋਈ ਜਾਣੀ ਜਾਣ ਦੇਵਤੇ ਨੇ? ਅਫਸਰ ਨੂੰ, ਪਟਵਾਰੀ ਨੂੰ ਪਤਾ ਲੱਗਦਾ।
ਹੂੰ। ਬਿਲਕੁਲ।
ਇਹ ਸਾਰੀ ਜਿਹੜਾ ਸ਼ਾਤਰ ਬੰਦਾ, ਜਿੰਨਾ ਵੀ ਸ਼ਾਤਰ ਹੋਏਗਾ ਬਲਜੀਤ ਪਟਵਾਰੀ।
ਓਕੇ।
ਤੇ ਗੇਮ ਹੁਣ ਹੁਣ ਪਤਾ ਕੀ, ਜਿਵੇਂ ਉਹ ਮੱਝ ਲਿਬੜੀ ਆ, ਕਿਸੇ ਨੂੰ ਕਰੋੜ ਦੇ ਕੇ ਨਾਲ ਸ਼ਾਮਲ ਕਰ ਲੈਂਦਾ, ਕਿਸੇ ਨੂੰ ਦੋ ਕਰੋੜ ਦੇ, ਜਿਹੋ ਜਿਹੀ ਜਿਹੋ ਜਿਹੀ ਕਿਸੇ ਦਾ ਮੂੰਹ ਉਹੋ ਜਿਹੀ ਚਪੇੜ ਮਾਰ ਦਿੰਦਾ ਉਹ।
ਉਹ ਲੋਕ ਫਿਰ ਉਹਦਾ ਹੀ ਪੱਖ ਲੈਂਦੇ ਨੇ। ਆਹ ਗੱਲ ਆ, ਹੋਰ ਗੱਲ ਕੋਈ ਨਹੀਂ।
ਜਾਣੀ ਦੀ ਪੈਸੇ ਦੇ ਜ਼ੋਰ, ਤੁਹਾਡਾ ਕਹਿਣ ਤੋਂ ਭਾਵ ਇਹ ਹੈ ਵੀ ਪੈਸੇ ਦੇ ਜ਼ੋਰ ਤੇ ਇਹ ਸਾਰੇ ਜਿਹੜਾ ਘਪਲਾ ਹੈਗਾ, ਇਹਨੂੰ ਦਬਾਉਣ ਦੀ ਕੋਸ਼ਿਸ਼ ਹਾਲੇ ਵੀ ਹੋ ਰਹੀ ਹੈ।
ਹਾਲੇ ਵੀ ਹੋ ਰਹੀ ਹੈ।
ਤੇ ਜਿਹੜਾ ਇਹ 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 ਤੁਹਾਨੂੰ ਕੀ ਲੱਗਦਾ ਕਿ ਜਿਹੜਾ ਪ੍ਰਸ਼ਾਸਨ ਨੇ ਪਰਚਾ ਦਰਜ ਕਰਨਾ ਪਿਆ, ਉਹ ਮਜਬੂਰੀ 'ਚ ਕਰਨਾ ਪਿਆ ਕਿ ਵੀ ਵਾਕਈ ਇਹ ਜਿਹੜਾ ਦਿਲੋਂ ਹੋਇਆ?
ਉਹਦਾ ਹੀ ਮਜਬੂਰੀ 'ਚ, ਜਿਵੇਂ ਗੋਂਗਲੂਆਂ ਤੋਂ ਮਿੱਟੀ ਝਾੜੀ ਆ ਵੀ ਨਵਦੀਪ।
ਹੂੰ ਕਿਉਂਕਿ ਇਹਦੇ ਤੋਂ ਰਿਕਵਰੀ ਤਾਂ ਤਕਰੀਬਨ ਤਿੰਨ ਮਹੀਨੇ ਪਹਿਲਾਂ ਹੋ ਚੁੱਕੀ ਹੈ, ਇਹਦੇ ਤੋਂ ਢਾਈ ਤਿੰਨ ਮਹੀਨੇ ਪਹਿਲਾਂ, ਚੋਣਾਂ ਤੋਂ ਪਹਿਲਾਂ ਇਹਦੇ ਤੋਂ ਰਿਕਵਰੀ ਹੋ ਗਈ ਸੀ, ਹਨਾ? ਤੇ ਪਰਚਾ ਬਾਅਦ ਚ ਹੁਣ ਦਰਜ ਹੋਇਆ ਇਹਦੇ ਤੇ ਜਾ ਕੇ।
ਤੂੰ ਤੁਸੀਂ ਇਹ ਵੇਖੋ ਜਿਹੜਾ ਤੁਸੀਂ ਇਹ ਵੇਖੋ ਉਹ ਪੈਸਾ ਕਿੱਥੋਂ ਆਇਆ ਰਿਕਵਰੀ ਦਾ।
ਹੂੰ
ਇਹ ਤਾਂ ਵੇਖੋ ਨਾ ਕਿਹੜੇ ਕਿਹੜੇ ਖਾਤੇ 'ਚ ਕਿੰਨੇ ਕਿੰਨੇ ਵੰਡਿਆ, ਕਿੰਨੇ ਖਾਤੇ ਆ। ਜਿਹੜਾ ਇੱਕ ਕਰੋੜ ਛੇ ਲੱਖ ਰੁਪਏ ਕੁਝ ਪੈਸੇ ਆਏ ਆ, ਟਾਟਾ ਕੈਪੀਟਲ ਚੈੱਕ ਨੰਬਰ ਅਠੱਤੀ ਆ, ਉਹ ਉਹ ਕਿਹੜੇ ਖਾਤੇ 'ਚ ਗਿਆ?
ਹੂੰ ਹਾਂ
ਜਾਂਚ ਜਾਂਚ ਮੈਂ ਕਰ ਲੈਣਾ, ਪਰ ਮੈਨੂੰ ਦੱਸਦਾ ਸੀ, ਮੈਨੂੰ ਕੋਈ ਮੈਨੇਜਰ ਉਹਦੇ ਦੱਸ ਕੇ ਦੇਵੇ ਵੀ ਉੱਥੋਂ ਇਹਨਾਂ ਦਾ ਖਾਤਾ ਕੱਢਣ, ਖਾਤਾ ਕਿਹੜੇ ਕਿਹੜੇ ਬੈਂਕਾਂ 'ਚ ਗਿਆ। ਇਹ ਤਾਂ ਦੋ ਮਿੰਟਾਂ 'ਚ ਫੜੇ ਜਾਣੇ।
ਦੋ ਮਿੰਟਾਂ 'ਚ ਫੜੇ ਜਾਣੇ, ਸਹੀ।
ਜਿਹੜਾ ਤੁਸੀਂ ਕਹਿੰਦੇ ਕਰੋੜ ਕਰੋੜ ਰੁਪਈਆ ਆਇਆ ਉੱਥੇ ਸਾਡੇ, ਉਹ ਆਮ ਆਦਮੀ ਦਾ ਸਰਕਲ ਪ੍ਰਧਾਨ ਸੀ, ਇਹਨਾਂ ਨੇ ਕੱਢਤਾ, ਪਤਾ ਨਹੀਂ ਹੁਣ ਫਿਰ ਸ਼ਾਮਲ ਹੋ ਗਿਆ, ਪਤਾ ਨਹੀਂ ਕੀ ਕਰਦਾ। ਉਹਨਾਂ ਦੇ ਖਾਤੇ ਚੈੱਕ ਕਰੋ ਤਾਂ ਸਾਰਾ ਮਿੰਟੋ ਮਿੰਟ ਹੀ ਕੰਮ ਨਿਬੜ ਜਾਣਾ।
ਹੂੰ
ਜੇ ਮੰਨ ਲਓ ਤੁਹਾਡਾ ਕਰੋੜ ਰੁਪਈਆ ਵਾ, ਇੱਕ ਕਰੋੜ ਰੁਪਈਆ ਨੂੰ ਇਨਵੈਸਟ ਕਿੱਥੇ ਕੀਤਾ ਵਾ ਉਹਦਾ?
ਹੂੰ ਹੂੰ ਕਿੱਥੇ ਕੀਤਾ? ਬਿਲਕੁਲ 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 ਬਿਲਕੁਲ।
ਇਹਦਾ ਬਿਲਕੁਲ ਜਾਨ ਸੌਖੀ ਹੈ, ਤਾਂ ਜਾਣ ਕੇ ਨਾ ਉਸ ਚੀਜ਼ ਨੂੰ ਲਮਕਾ ਰਹੇ ਨੇ। ਬੰਦਾ ਥੱਕ ਥੁੱਕ ਕੇ, ਜਿਵੇਂ ਮੇਰੀਆਂ ਲੱਤਾਂ ਤੋੜਤੀਆਂ, ਲੋਕਾਂ 'ਚ ਦਹਿਸ਼ਤ ਦਾ ਮਾਹੌਲ ਬਣ ਗਿਆ ਵੀ ਇੱਥੇ ਵੀ ਬੜੇ ਗੁੰਡਾਗਰਦੀ ਚੱਲਦੀ ਵੀ ਆ, ਵੀ ਚੱਲ ਲੋਕੀ ਚੁੱਪ ਕਰਨ।
ਹੂੰ ਹੂੰ
ਉਹ ਚੁੱਪ ਤਾਂ ਕੋਈ ਕਿਸੇ ਦੀ ਮਜਬੂਰੀ ਹੋ ਸਕਦੀ, ਮੇਰੀ ਤਾਂ ਕੋਈ ਮਜਬੂਰੀ ਨਹੀਂ ਚੁੱਪ ਕਰਨਾ।
ਹੂੰ
ਮੇਰੀ ਤਾਂ ਕੰਬਲ ਤੇ ਰਿੱਛ ਨਾਲ ਯਾਰੀ ਪੈ ਗਈ, ਕੰਬਲ ਦੇ ਭੁਲੇਖੇ ਰਿੱਛ ਨੂੰ ਜੱਫੀ ਪੈ ਗਈ। ਹੁਣ ਹੁਣ ਨਾ ਕੰਬਲ ਛੱਡਦਾ ਨਾ ਰਿੱਛ ਛੱਡਦਾ।
ਨਾ ਰਿੱਛ ਛੱਡ। ਸੰਧੂ ਸਾਹਿਬ ਨੇ ਜਣੇ ਨੇ ਬਹੁਤ ਮਿਹਨਤ ਕੀਤੀ ਹੈ, ਬੜਾ ਕੁਝ ਝੱਲਿਆ ਆਪਣੇ ਸਰੀਰ ਤੇ, ਔਰ ਇਹਨਾਂ ਦੀਆਂ ਗੱਲਾਂ ਦੇ ਵਿੱਚ ਜੇਕਰ ਤਲਖੀ ਹੈ ਤਾਂ ਉਹ ਇਸੇ ਕਰਕੇ ਹੀ ਹੈ ਕਿਉਂਕਿ ਇਹਨਾਂ ਨੇ ਬਹੁਤ ਦੁੱਖ ਝੱਲਿਆ, ਬੜਾ ਸਰੀਰ ਤੇ ਕਸ਼ਟ ਸਹੇ ਹੈ। ਸੋ ਜੇਕਰ ਹੁਣ ਵੀ ਸਰਕਾਰ ਚਾਹੇ ਤਾਂ ਇਹ ਸਾਰੇ ਮਸਲੇ ਨੂੰ ਜਿਹੜਾ ਹੈਗਾ ਉਹਨੂੰ ਘੋਖ ਵਿਚਾਰ ਸਕਦੀ ਹੈ। ਇਹਦੇ ਵਿੱਚ ਕਿਹੜੇ-ਕਿਹੜੇ ਲੋਕ ਸ਼ਾਮਲ ਨੇ, ਕਿੰਨਾ ਕਿੰਨਾ ਲੋਕਾਂ ਨੇ ਮਿਲ ਕੇ ਸਾਰਾ ਘਪਲਾ ਕੀਤਾ ਹੈ। ਅਸੀਂ ਆਪਣੇ ਚੈਨਲ ਵੱਲੋਂ ਜਾਂ ਸਾਰਜ ਸਿੰਘ ਸੰਧੂ ਵੱਲੋਂ ਕਿਸੇ ਆਗੂ ਤੇ ਜਾਂ ਕਿਸੇ ਹੋਰ ਤੇ ਦੋਸ਼ ਨਹੀਂ ਲਾ ਰਹੇ, ਪਰ ਇੱਕ ਮੰਗ ਜ਼ਰੂਰ ਕਰ ਰਹੇ ਹਾਂ ਕਿ ਸਰਕਾਰ ਇਹਦੀ ਨਿਰਪੱਖ ਜਾਂਚ ਕਰੇ। ਜੇਕਰ ਇਸ ਜਾਂਚ ਨੂੰ ਸਹੀ ਤਰੀਕੇ ਦੇ ਨਾਲ ਕੀਤਾ ਜਾਵੇ ਤਾਂ ਬਹੁਤ ਸਾਰੇ ਲੋਕਾਂ ਦੀ ਮਿਲੀ ਭੁਗਤ ਇਹਦੇ ਵਿੱਚ ਜ਼ਾਹਰ ਹੋ ਸਕਦੀ ਹੈ ਔਰ ਇਦੋਂ ਵੀ ਜਿਹੜਾ ਵੱਡਾ ਘਪਲਾ ਸਾਹਮਣੇ ਆ ਸਕਦਾ ਹੈ। ਬਹੁਤ ਬਹੁਤ ਧੰਨਵਾਦ ਜੀ ਸੰਧੂ ਸਾਹਿਬ ਸਮਾਂ ਦੇਣ ਲਈ, ਔਰ GDB News ਵੱਲੋਂ ਅਸੀਂ ਤੁਹਾਡੇ ਹੌਸਲੇ ਦੀ ਦਾਦ ਦਿੰਦੇ ਹਾਂ। ਬਹੁਤ ਬਹੁਤ ਧੰਨਵਾਦ।
Thank you, thank you.